ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਤੇ ਭਰਵਾਂ ਜਾ ਆਊਗਾ ਮਗਰ।
ਹਾਂਜੀ, ਔਲਖ ਸਾਹਿਬ, ਅੱਜ CM ਸਾਹਿਬ ਆ ਰਹੇ ਆ, ਰੋਡ ਮਾਰਚ ਕਰਨ ਲੱਗੇ ਆ। ਅੱਜ ਉਮੀਦਵਾਰ ਦੇ ਕਾਗਜ਼ ਭਰੇ ਜਾਣੇ, ਕੀ ਕਹਿਣਾ ਚਾਹੋ, ਕਿਸ ਤਰ੍ਹਾਂ ਦੀਆਂ ਤਿਆਰੀਆਂ?
ਅੱਜ ਜੋ ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜਿਮਨੀ ਚੋਣ ਦੇ ਸਬੰਧ ਵਿੱਚ ਪੰਜਾਬ ਦੇ ਹਰਮਨ ਪਿਆਰੇ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਜੀ ਦੇ ਕਾਗਜ਼ ਭਰਨ ਆ ਰਹੇ ਆ। ਉਸ ਦੇ ਸਬੰਧ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਵੱਡੀ ਖੁਸ਼ੀ ਦੀ ਲਹਿਰ ਆ। ਸਰਦਾਰ ਭਗਵੰਤ ਸਿੰਘ ਮਾਨ ਤੇ ਸ੍ਰੀ arvind_kejriwal ਦੀ ਬਦੌਲਤ ਜੋ ਆਮ ਆਦਮੀ ਪਾਰਟੀ ਸਾਡੀ ਇੱਥੋਂ ਤੱਕ ਪਹੁੰਚੀ ਆ, ਨਾਲ ਸਾਡੇ ਪੰਜਾਬ ਦੇ ਸਾਰੇ ਵਲੰਟੀਅਰ ਸਾਹਿਬਾਨ, ਮੰਤਰੀ ਸਾਹਿਬਾਨ, ਚੇਅਰਮੈਨ ਸਾਹਿਬਾਨ, ਨਾਲ ਦੀ ਨਾਲ ਪ੍ਰਧਾਨ, ਵਲੰਟੀਅਰ, ਬਲਾਕ ਪ੍ਰਧਾਨ ਸਾਰੇ ਜੋ ਇਸ ਚੋਣ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਹਿੱਸਾ ਲੈ ਰਹੇ ਆ। ਇਹ ਸਾਡੀ ਚੋਣ ਪਹਿਲਾਂ ਦੀਆਂ ਚੋਣਾਂ ਦੀ ਤਰ੍ਹਾਂ ਜਿੰਨੀਆਂ ਵੀ ਜਿਮਨੀ ਚੋਣਾਂ ਅਸੀਂ ਜਿੱਤੀਆਂ, ਇਹ ਸਭ ਤੋਂ ਵੱਧ ਵੋਟਾਂ ਦੇ ਨਾਲ ਜਿੱਤਾਂਗੇ ਅਤੇ ਇਹ ਸੀਟ ਜਿੱਤ ਕੇ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਤੇ ਸ਼੍ਰੀ arvind_kejriwal ਜੀ, ਮਨੀਸ਼ ਸਿਸੋਦੀਆ ਜੀ ਤੇ ਸਾਰੀ ਟੀਮ, ਸਾਰੀ ਪਾਰਟੀ ਦੇ ਝੋਲੀ ਦੇ ਵਿੱਚ ਪਾਵਾਂਗੇ। ਅਸੀਂ ਬਹੁਤ ਸਾਡੇ ਇਲਾਕੇ ਦਾ, ਖਾਸ ਤੌਰ ਤੇ ਖਡੂਰ ਸਾਹਿਬ ਦੇ, ਤਰਨਤਾਰਨ ਸ਼ਹਿਰ ਦੇ ਇਲਾਕੇ ਦੇ ਲੋਕ ਜੋ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਆ, ਬਹੁਤ ਵੱਡੀ ਮਾਤਰਾ 'ਚ ਅੱਜ ਸਰਦਾਰ ਭਗਵੰਤ ਸਿੰਘ ਮਾਨ ਦਾ ਸਵਾਗਤ ਕਰਨ ਆ ਰਹੇ ਆ। ਅਸੀਂ ਵੀ ਤਿਆਰੀ ਕਰ ਰਹੇ ਹਾਂ। ਹੁਣ ਅਸੀਂ ਸਾਰੇ ਸੰਗਤ ਨੂੰ ਲੈ ਕੇ ਹਲਕੇ ਦੇ, ਖਡੂਰ ਸਾਹਿਬ ਹਲਕੇ ਦੇ ਲੋਕ ਜਿੱਦਾਂ ਜਿੱਦਾਂ ਆਉਣਗੇ, ਪੂਰਾ ਜਥੇ ਦੇ ਸ਼ਕਲ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਮਾਨ ਸਾਹਿਬ ਦੇ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਵਾਂਗੇ।
ਜਿਸ ਤਰ੍ਹਾਂ ਵਿਕਾਸ ਦੇ ਕੰਮ ਕਾਫੀ ਕਹਿੰਦੇ ਤਰਨਤਾਰਨ ਵੀ ਕਰਾਏ, ਪੰਜਾਬ 'ਚ ਵੀ ਕਰਾਏ ਆ, ਜਿਸ ਤਰ੍ਹਾਂ ਲੋਕਾਂ ਨੂੰ ਜੇ ਸਹੂਲਤ ਦਿੱਤੀ ਜਾਵੇ, ਬਿਜਲੀ ਦੀ ਸਹੂਲਤ ਦਿੱਤੀ ਗਈ ਲੋਕਾਂ ਨੂੰ, ਇਹ ਲੈ ਕੇ ਲੋਕਾਂ ਤੱਕ ਪਹੁੰਚ ਕੀਤੀ ਜਾਊਗੀ?
ਦੇਖੋ ਜੀ, ਜਿੰਨੀਆਂ ਵੀ ਸਾਡੀਆਂ ਚੋਣਾਂ ਅੱਗੇ ਅਸੀਂ ਲੜੀਆਂ ਇਲੈਕਸ਼ਨ ਤੋਂ ਬਾਅਦ ਜਿਮਨੀ ਦੀਆਂ, ਉਹ ਵਿਕਾਸ ਦੇ ਨਾਂ ਤੇ ਲੜੀਆਂ ਤੇ ਵਿਕਾਸ ਦੇ ਨਾਂ ਤੇ ਜਿੱਤੀਆਂ। ਹੁਣ ਵੀ ਅਸੀਂ ਜੋ ਪੰਜਾਬ ਦੇ ਵਿੱਚ ਵਿਕਾਸ ਕੀਤਾ, ਤਰਨਤਾਰਨ ਸ਼ਹਿਰ ਦੇ ਵਿੱਚ, ਤਰਨਤਾਰਨ ਪਿੰਡਾਂ ਦੇ ਵਿੱਚ ਜੋ ਇਸ ਤਰ੍ਹਾਂ ਬਹੁਤ ਕਰੋੜਾਂ ਦੀ ਮਾਤਰਾ, ਕਰੋੜਾਂ ਰੁਪਇਆ ਲੈ ਕੇ ਆਏ ਆ, ਸਰਦਾਰ ਭਗਵੰਤ ਸਿੰਘ ਮਾਨ ਨੇ ਦਿੱਤਾ ਵਾ, ਉਹ ਆਮ ਆਦਮੀ ਪਾਰਟੀ ਦੀ ਬਦੌਲਤ ਹੀ ਇਹ ਸੀਟ ਜਿੱਤਣੀ ਆ। ਆਮ ਆਦਮੀ ਪਾਰਟੀ ਹਮੇਸ਼ਾ ਜਿੰਦਾਬਾਦ ਰਹੀ ਆ, ਆਮ ਆਦਮੀ ਪਾਰਟੀ ਰਹੇਗੀ।
ਦੂਸਰੀਆਂ ਵਿਰੋਧੀ ਪਾਰਟੀਆਂ ਵੀ ਕਾਫੀ ਨਿਸ਼ਾਨੇ ਕੱਸਦੀਆਂ ਪਈਆਂ ਵੀ ਵਿਕਾਸ ਨਹੀਂ ਹੋਇਆ ਜਾਂ ਕੋਈ ਪੰਜਾਬ ਬਾਰੇ ਕੁਛ, ਕੋਈ ਬੇਰੁਜ਼ਗਾਰੀ ਆ, ਤੁਸੀਂ ਕੀ ਕਹਿ ਸਕਦੇ ਹੋ?
ਵੇਖੋ ਜੀ, ਵਿਰੋਧੀ ਪਾਰਟੀਆਂ ਤੋਂ ਤੇ ਅੱਕੇ ਸੜੇ ਲੋਕ, ਅਸੀਂ ਸਾਰੇ ਪਹਿਲਾਂ ਆਪਾਂ ਸਾਰੇ ਸਾਡੇ ਲੋਕਾਂ ਨੇ ਅਕਾਲੀ ਦਲ ਨੂੰ ਜਿਤਾਇਆ, ਉਹਨਾਂ ਦੀ ਨੀਤੀਆਂ ਤੋਂ ਤੰਗ ਆ ਕੇ ਕਾਂਗਰਸ 'ਚ ਗਏ, ਕਾਂਗਰਸ ਤੋਂ ਤੰਗ ਆ ਕੇ ਸਮੁੱਚੇ ਪੰਜਾਬ ਨੇ ਇੱਕ ਤਰਫਾ ਹੰਗਾਰਾ ਦਿੱਤਾ, ਜਿਹੜਾ 92 ਸੀਟਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਿਲੀਆਂ, ਹੁਣ 95 ਸੀਟਾਂ ਮਿਲ ਚੁੱਕੀਆਂ। ਉਹਦਾ ਤੇ ਕਾਰਨ ਆ ਵੀ ਦੂਜੀਆਂ ਪਾਰਟੀਆਂ ਨੇ ਕੁਝ ਕੀਤਾ ਨਹੀਂ ਤੇ ਸਾਰੇ ਦਾ ਸਾਰਾ ਧਿਆਨ ਆਮ ਆਦਮੀ ਪਾਰਟੀ ਤੇ ਸਰਦਾਰ ਭਗਵੰਤ ਸਿੰਘ ਮਾਨ, arvind_kejriwal ਤੇ ਆਇਆ। ਉਹਨਾਂ ਨੇ ਇੱਕ ਸਾਫ਼ ਸੁਥਰੀ ਪਿਛਲੇ 3.5 ਸਾਲਾਂ ਦੇ ਵਿੱਚ ਸਰਕਾਰ ਦਿੱਤੀ ਆ ਤੇ ਇਸ ਤਰ੍ਹਾਂ ਹੀ ਜਿਹੜੇ ਰਹਿੰਦੇ ਕੰਮ ਆ ਬਾਕੀ 1.5 ਸਾਲ ਦੇ ਵਿੱਚ ਪੂਰੇ ਦੇ ਪੂਰੇ ਹੋਣਗੇ ਤੇ ਬਹੁਤ ਵੱਡੀ ਮਾਤਰਾ ਦੇ ਨਾਲ ਅਸੀਂ ਦੁਬਾਰਾ ਸਰਕਾਰ ਬਣਾਵਾਂਗੇ ਤੇ ਨਾਲ ਦੀ ਨਾਲ ਤਰਨਤਾਰਨ ਦੀ ਜਿਮਨੀ ਚੋਣ ਜਿਹੜੀ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਜਿੱਤ ਕੇ ਪਾਵਾਂਗੇ।
ਪੰਥਕ ਧਿਰਾਂ ਵੀ ਖਲੋਤੀਆਂ ਪਈਆਂ, ਪੰਥਕ ਧਿਰਾਂ ਵੀ ਕਿਹਾ ਜਾ ਰਿਹਾ ਵੀ ਮਤਲਬ ਜਿਹੜਾ ਇੱਕ ਮਨਦੀਪ ਸਿੰਘ ਖਿਲਾਰਿਆ ਗਿਆ ਵਾ, ਉਹ ਕਿੱਦਾਂ ਦੇਖਦੇ, ਮੁਕਾਬਲਾ ਕਿਸ ਤਰ੍ਹਾਂ ਵੇਖਦੇ?
ਮੈਂ ਇਹ ਵੇਖੋ ਜੀ, ਅਸੀਂ ਗੁਰੂ ਦੇ ਸਿੱਖ ਆ ਸਾਰੇ, ਕੋਈ ਸਹਿਜਧਾਰੀ ਆ, ਕੋਈ ਅੰਮ੍ਰਿਤਧਾਰੀ ਆ, ਅਸੀਂ ਸਾਰੇ ਇਹ ਤਾਂ ਨਹੀਂ ਮੈਂ ਕਹਿ ਸਕਦਾ ਵੀ ਉਹ ਇਕੱਲੇ ਪੰਥਕ ਆ। ਜਿਹੜੇ ਗੁਰੂ ਨੂੰ ਮੰਨਣ ਵਾਲੇ, ਜਿਹੜੇ ਗੁਰੂ ਦੀਆਂ ਸਿੱਖਿਆਵਾਂ ਤੇ ਚੱਲਣ ਵਾਲੇ, ਸਾਰੇ ਚੰਗੇ ਕੰਮ ਕਰਨ ਵਾਲੇ, ਮੈਂ ਉਹਨਾਂ ਨੂੰ ਗੁਰੂ ਦੇ ਚੇਲੇ ਹੀ ਮੰਨੂਗਾ। ਕੋਈ ਇਕੱਲਾ ਬੰਦਾ ਕੋਈ ਕਿਸੇ ਤਰ੍ਹਾਂ ਦੀ ਰਾਜਨੀਤੀ ਕਰੇ ਕਿ ਮੈਂ ਪੰਥਕ ਹਾਂ, ਇਕੱਲਾ ਕੋਈ ਪੰਥਕ ਨਹੀਂ ਹੋ ਸਕਦਾ। ਹਮੇਸ਼ਾ ਤੁਹਾਨੂੰ ਪਤਾ ਹਰ ਇੱਕ ਪਾਰਟੀ ਦੇ ਵਿੱਚ ਸਿੱਖ ਪੰਥ ਦੇ ਲੋਕ ਆ, ਹਰ ਪਾਰਟੀ ਦੇ ਵਿੱਚ ਗੁਰੂ ਮਹਾਰਾਜ ਦੇ ਅੰਮ੍ਰਿਤਧਾਰੀ ਸਿੱਖ ਆ। ਕੋਈ ਵੀ ਇਨਸਾਨ ਜਿਹੜਾ ਇੱਕ ਆਪਣੀ ਪਾਰਟੀ ਬਣਾ ਕੇ ਆਪਣੇ ਆਪ ਨੂੰ ਗੁਰੂ ਦਾ ਸਿੱਖ ਜਾਂ ਇਕੱਲਾ ਪੰਥਕ ਨਹੀਂ ਖਵਾ ਸਕਦਾ।
ਕੀ ਜਿਹੜੀ ਰਾਜਨੀਤਿਕ ਧਿਰ ਉਹ ਪੰਥਕ ਹੋ ਸਕਦੀ ਆ?
ਮੈਂ ਇਹੀ ਗੱਲ ਤੇ ਕਹਿਣੀ ਚਾਹੁੰਦਾ ਜੀ, ਰਾਜਨੀਤਿਕ ਧਿਰ ਪਹਿਲੀ ਗੱਲ ਤੇ ਪੰਥਕ ਹੋ ਹੀ ਨਹੀਂ ਸਕਦੀ, ਕਿਉਂਕਿ ਗੁਰੂ ਦੀਆਂ ਸਿੱਖਿਆਵਾਂ ਤੇ ਚੱਲਣਾ ਬੜਾ ਔਖਾ ਵਾ। ਰਾਜਨੀਤਿਕ ਧਿਰ ਜਿਹੜੀ ਆ ਬੜੀ ਔਖੀ ਚੱਲਦੀ ਆ ਜੀ, ਪੰਜਾਂ ਕਕਾਰਾਂ ਦੇ ਨਾਲ ਹਰ ਇੱਕ ਚੀਜ਼ ਦੇ ਵਿੱਚ ਰਹਿਣਾ ਪੈਂਦਾ, ਉਹ ਰਾਜਨੀਤਿਕ ਬੰਦਾ ਰਹਿ ਨਹੀਂ ਸਕਦਾ ਜੀ, ਬਹੁਤ ਔਖਾ।
ਕੀ ਲੱਗਦਾ ਕਿ ਅੰਮ੍ਰਿਤਪਾਲ ਫੈਕਟਰ ਐਤਕੀ ਫਿਰ ਚੱਲੇਗਾ ਦੁਬਾਰਾ?
ਨਹੀਂ ਜੀ, ਬਿਲਕੁਲ ਨਹੀਂ ਚੱਲੇਗਾ। ਦੇਖੋ, ਲੋਕਾਂ ਨੇ ਪਹਿਲਾਂ ਵੀ ਉਹ ਗੱਲ ਕਰਕੇ ਗਲਤੀ ਕਰ ਚੁੱਕੇ ਆ, ਕਿਉਂਕਿ ਇੱਕ ਪੰਜਾਬ ਦੀ ਦਿਸ਼ਾ ਬਦਲਣੀ ਆ 2027 ਦੀ ਇਸ ਇਲੈਕਸ਼ਨ ਨੇ। ਕਦੀ ਵੀ ਲੋਕ ਨਹੀਂ ਚਾਹਣਗੇ ਵੀ ਜਿਸ ਪਾਰਟੀ ਦਾ ਕੋਈ ਮੁੱਢ ਨਹੀਂ ਹਾਲੇ ਬੱਝਾ, ਕੋਈ ਕੁਛ ਨਹੀਂ ਆ, ਉਸ ਬੰਨੇ ਜਾਣਾ ਔਖਾ ਜੀ, ਬਹੁਤ ਔਖਾ। ਨਾਲ ਦੀ ਨਾਲ ਜੋ ਪਹਿਲਾਂ ਇੰਨੀ ਵੱਡੀ ਵੋਟ ਦੇ ਵਿੱਚ ਪੰਥਕ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ, ਉਹਨਾਂ ਨੇ ਕੋਈ ਡਿਲੀਵਰ ਨਹੀਂ ਕਰ ਸਕੇ ਸਾਨੂੰ, ਨਾ ਉਹਨਾਂ ਦੇ ਕੋਈ ਵਰਕਰ ਕਰ ਸਕੇ, ਨਾ ਉਹਨਾਂ ਦੀ ਕੋਈ ਜਥੇਬੰਦੀ ਕਰ ਸਕੀ, ਨਾ ਉਹਨਾਂ ਦਾ ਕੋਈ ਉਹ ਦੁਬਾਰਾ ਕੋਈ ਉਹਨਾਂ ਦੇ ਨਾਲ ਜਿਹੜੇ ਤੁਰੇ ਸੀ ਉਹ ਨਹੀਂ ਕਰ ਸਕੇ, ਕਿਉਂਕਿ ਉਹ ਆਪ ਤੇ ਉਹ ਜੇਲ੍ਹ ਦੇ ਵਿੱਚ ਆ। ਤੇ ਸਾਡਾ ਜਿਹੜਾ ਸਾਲ ਡੇਢ ਸਾਲ ਇਹ ਖਰਾਬ ਹੋ ਚੁੱਕਾ, ਜਿਹੜਾ ਖਾਸ ਤੌਰ ਤੇ ਖਡੂਰ ਸਾਹਿਬ ਹਲਕੇ ਦਾ ਐਡਾ ਵੱਡਾ ਨੁਕਸਾਨ ਆ, ਉਹ ਵਾਪਸ ਨਹੀਂ ਆ ਸਕਦਾ, ਕਿਉਂਕਿ ਜੇ ਕਿਸੇ ਹੋਰ ਨੂੰ ਜਿਤਾਉਂਦੇ ਤੇ ਖਡੂਰ ਸਾਹਿਬ ਹਲਕੇ ਦੀ ਲੋਕ ਸਭਾ ਦੀ ਸੀਟ ਕਿਸੇ ਨੂੰ ਵੀ ਜਿਤਾਈ ਹੁੰਦੀ ਤੇ ਸ਼ਾਇਦ ਉਹ ਵਿਕਾਸ ਹੋ ਸਕਦਾ ਸੀ। ਆਮ ਆਦਮੀ ਪਾਰਟੀ ਨੇ ਤਾਂ ਬਹੁਤ ਵੱਡੀ ਮਾਤਰਾ 'ਚ ਕਰਾਉਣਾ ਸੀ, ਪਰ ਉਹ ਜੋ ਇੱਕ ਖੋਰਾ ਲੱਗ ਗਿਆ, ਕਿਉਂਕਿ ਲੋਕ ਮਹਿਸੂਸ ਕਰਦੇ ਆ ਵੀ ਅਸੀਂ ਗਲਤੀ ਕਰ ਚੁੱਕੇ ਆ, ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹਨਾਂ ਨੂੰ ਵੋਟ ਪਾ ਕੇ ਸਾਡਾ 1.5 ਸਾਲ ਖਰਾਬ ਹੋ ਚੁੱਕਾ। ਕੋਈ ਵੀ ਉਹ ਡਿਵੈਲਪਮੈਂਟ ਦੇ ਕੰਮ ਜਾਂ ਉਹਨਾਂ ਜਿਹੜੀਆਂ ਗੱਲਾਂ ਕੀਤੀਆਂ ਸੀ ਜੋ ਨਸ਼ੇ ਦੇ ਸੰਬੰਧ ਦੇ ਵਿੱਚ, ਉਸ ਸੰਬੰਧ ਦੇ ਵਿੱਚ ਵੀ ਉਹ ਕੋਈ ਪੂਰੀ ਨਹੀਂ ਹੋ ਸਕੀ।
ਤੇ ਔਲਖ ਸਾਹਿਬ, ਕਿਹੋ ਜਿਹੀ ਪੰਜਾਬ ਦੇ ਵਿੱਚ ਰੀਤ ਚੱਲ ਗਈ ਆ ਕਿ ਇੱਕ ਕਤਲ ਕਰੋ ਜਾਂ ਦੋ ਕਤਲ ਕਰੋ, ਬਾਅਦ 'ਚ ਇਲੈਕਸ਼ਨ ਦੇ ਵਿੱਚ ਖਲੋ ਜਾਓ?
ਇਹੀ ਗੱਲ ਤੇ ਆਪਾਂ ਕਹਿਣੀ ਚਾਹੁੰਦੇ ਜੀ, ਤੁਸੀਂ ਸਾਰੇ ਸੂਝਵਾਨ ਜੇ। ਕਿਸੇ ਇਨਸਾਨ ਦਾ ਕਤਲ ਕਰਨਾ, ਕਿਸੇ ਨੂੰ ਕੋਈ ਪੁਲਿਸ ਦੇ ਵਿੱਚ ਸੀ, ਜੇ ਉਹਨਾਂ ਨੇ ਕੰਮ ਮਾੜੇ ਕੀਤੇ ਸੀ ਤੇ ਉਹ ਜੇਲ੍ਹ ਦੇ ਵਿੱਚ ਵੀ ਬੈਠੇ ਸੀ। ਉਹਨਾਂ ਨੂੰ ਵਾਕਿਆ ਹੀ ਉਹਨਾਂ ਨੇ ਕਾਨੂੰਨ ਨੇ ਸਜ਼ਾ ਦਿੱਤੀ, ਪ੍ਰਮਾਤਮਾ ਨੇ ਵੀ ਉਹਨਾਂ ਨੂੰ ਸਜ਼ਾ ਦਿੱਤੀ। ਉਹਨਾਂ ਨੇ ਬਹੁਤ ਮਾੜੇ ਕੰਮ ਕੀਤੇ, ਮੈਂ ਇਹ ਨਹੀਂ ਕਹਿੰਦਾ ਕੋਈ ਚੰਗਾ ਕੰਮ ਕੀਤਾ। ਜਿਹੜੀਆਂ ਜਿਹੜੀਆਂ ਚੰਗੇ ਮਾੜੇ ਕੰਮ ਕੀਤੇ, ਉਹਦਾ ਸਾਨੂੰ ਕੋਈ ਹੱਕ ਨਹੀਂ ਅਸੀਂ ਕਿਸੇ ਦੀ ਜਾਨ ਲਈਏ।
ਲੋਕਾਂ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਦਾ ਪਿਆ, CM ਸਾਹਿਬ ਆ ਰਹੇ, ਕਿਸ ਤਰ੍ਹਾਂ ਦਾ ਲਿਆ?
ਦੇਖੋ ਜੀ, CM ਸਾਹਿਬ ਕਰਕੇ ਹੀ ਤੇ ਸਾਰਾ ਕੁਝ ਹੋ ਰਿਹਾ ਅੱਜ। CM ਸਾਹਿਬ ਕਰਕੇ ਹੀ ਤੇ ਐਡਾ ਵੱਡਾ ਉਤਸ਼ਾਹ ਵਾ। CM ਸਾਹਿਬ ਆ ਰਹੇ ਆ ਤੇ ਇਸ ਵੱਡੀ ਮੁਹਿੰਮ ਨੂੰ ਹਿੱਸਾ ਮਿਲ ਰਿਹਾ ਤੇ ਨਾਲ CM ਸਾਹਿਬ ਦੇ ਆਉਣ ਦੇ ਨਾਲ ਇਹ ਸੀਟ ਜਿੱਤੇਗੀ।
ਠੀਕ ਹੈ, ਓਕੇ।